ਮੇਰਾ ਨਾਮ ਦਲਜੋਤ ਸਿੰਘ ਹੈ ਜੀ।
ਕੀ ਹੋਇਆ ਰਾਤ ਮਾਮਲਾ, ਕੀ ਗੱਲ ਹੋਈ? ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਅਸੀਂ ਇੱਥੇ ਚੌਂਕੀਦਾਰਾ ਕਰਦੇ ਆਂਗੇ, ਰਾਖੀ ਰੱਖਦੇ ਇੱਥੇ ਰਹਿੰਦੇ ਸੀਗੇ। ਰਾਤ ਦੀ ਤਕਰੀਬਨ 11 ਕੁ ਦੇ ਕਰੀਬ ਆਏ ਆ ਬੰਦੇ, 15-16 ਦੇ ਕਰੀਬ। ਉਹਨਾਂ ਨੇ ਜੇਸੀਬੀ ਲਿਆ ਕੇ ਤੇ ਅੰਦਰ ਆ ਕੇ ਮੈਨੂੰ ਫੜ ਲਿਆ, ਫੜ ਕੇ ਬੰਨ੍ਹ ਕੇ ਮੈਨੂੰ ਤੇ ਮੇਰੇ ਪਿਸਤੌਲ ਲਾਇਆ ਕੰਨ ਨਾਲ ਬੰਦੂਕ, ਮੈਨੂੰ ਆਂਹਦੇ ਵੀ ਤੂੰ ਇੱਥੋਂ ਪਾਸੇ ਹੋ, ਪਾਸੇ ਕਰਕੇ ਤੇ ਇਹਨਾਂ ਨੇ ਆਹ ਕਾਰਵਾਈ ਕਰੀ।
ਕੀ ਕਾਰਵਾਈ ਕੀਤੀ, ਕੀ ਕੀਤਾ ਜੀ?
ਆਹ ਸਭ ਖੰਭੇ ਖੁੰਬੇ ਤੋੜੇ ਉਹਨਾਂ ਨੇ, ਕੰਧਾਂ ਢਾਈਆਂ ਆਹ ਜਿੰਨੀਆਂ ਸੀਗੀਆਂ ਪਾਸੇ ਸੇ।
ਕੀ ਹਥਿਆਰ ਸੀ ਉਹਨਾਂ ਕੋਲ ਹੋਰ?
ਉਹਨਾਂ ਕੋਲੇ ਕਿਰਪਾਨਾਂ, ਗੰਡਾਸੇ ਤੇ ਕੁਹਾੜੇ ਵੀ ਸੀਗੇ ਜੀ।
ਕਿੰਨੇ ਕੁ ਬੰਦੇ ਸੀ?
ਉਹ 15-16 ਦੇ ਕਰੀਬ ਸੀਗੇ, ਗੱਡੀਆਂ ਵੀ ਖੜੀਆਂ ਸੀ ਇੱਥੇ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਬਠਿੰਡੇ ਦਾ ਮੈਂ ਰਹਿਣ ਵਾਲਾ। ਇਹ ਰਿੰਗ ਰੋਡ ਫੇਜ਼ 2 ਨੇੜੇ ਸਦਰ ਥਾਣਾ।
ਕੀ ਮਾਮਲਾ ਕੀ ਹੈ ਜਿਹੜਾ ਇਹ ਕੰਮ ਦਾ ਜੀ? ਕੀ ਮਾਮਲਾ?
ਮਾਮਲਾ ਕੋਈ ਨਹੀਂ ਜੀ, ਇਹ 2007-8 ਦੀ ਸਾਡੀ ਜ਼ਮੀਨ ਖਰੀਦੀ ਵੀ ਹੈਗੀ। ਇਹ ਸਾਡੇ ਹਿੱਸੇਦਾਰ ਗੁੰਡਾਗਰਦੀ ਕਰਦੇ ਆ। 2023 ਚ 41 ਨੰਬਰ FIR ਇਹਨਾਂ ਦੇ ਖਿਲਾਫ ਦਰਜ ਹੋਈ ਹੈਗੀ। ਉਸ ਤੋਂ ਬਾਅਦ 12/9 ਨੂੰ ਇਹਨਾਂ ਨੇ ਫਿਰ ਗੁੰਡਾਗਰਦੀ ਕੀਤੀ। ASI Kaur Singh ਨੇ ਇਹਨਾਂ ਤੋਂ ਮੌਕੇ ਤੇ ਆ ਕੇ ਇੱਕ ਰਾਈਫਲ 12 ਬੋਰ ਫੜੀ, ਉਹ ਵੀ ਥਾਣੇ 'ਚ ਇਹਨਾਂ ਦੀ ਜਮ੍ਹਾਂ ਹੈਗੀ। ਉਸ ਤੋਂ ਬਾਅਦ ਇਹਨਾਂ ਨੇ ਸ਼ਿਕਾਇਤ ਕੀਤੀ ਜਾਂ ਸਾਨੂੰ ਨਹੀਂ ਪਤਾ, SP city ਵੀ ਮੌਕਾ ਦੇਖ ਕੇ ਗਏ ਆ। ਉਹਨਾਂ ਨੇ ਵੀ ਉਹਨਾਂ ਤੋਂ ਸਾਰੇ ਕਾਗਜ਼ਾਤ ਮੰਗੇ ਸੀ, ਉਹਨਾਂ ਨੇ ਨਹੀਂ ਦਿੱਤੇ, ਪਰ ਅਸੀਂ ਜੋ ਰਿਕਾਰਡ ਸਾਰਾ ਦੇ ਦਿੱਤਾ ਸੀ ਉਹਨਾਂ ਨੂੰ। ਉਸ ਤੋਂ ਬਾਅਦ ਇਹ ਰਾਤ 11 ਵਜੇ ਆਏ ਆ। ਸਾਡਾ ਇੱਥੇ ਬੰਦਾ ਕੰਮ ਵਾਲਾ ਰਾਤ ਨੂੰ ਰਹਿੰਦਾ ਹੈਗਾ, ਉਹਨੂੰ ਆ ਕੇ ਇਹਨਾਂ ਨੇ ਗਨ ਪੁਆਇੰਟ ਤੇ ਉਹਨਾਂ ਦੇ ਕੰਨ ਨਾਲ ਬੰਦੂਕ ਲਾਈ ਹੈ। ਇੱਕ ਰਿਵਾਲਵਰ ਸੀ, ਇੱਕ JCB ਸੀ ਚਿੱਟੇ ਰੰਗ ਦੀ, ਜੋ ਸਾਡੇ ਬੰਦੇ ਨੇ ਸਾਨੂੰ ਦੱਸਿਆਗਾ। ਅਸੀਂ ਫਿਰ ਇਤਲਾਹ ਕੀਤੀ, 112 PCR ਪਹੁੰਚੀ ਆ, ਫਿਰ ਕਨਾਲ ਕਲੋਨੀ ਵਾਲੇ ਆਏ ਆ। ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਉੱਥੇ ਜਾ ਕੇ ਆਪਣੀ ਦਰਖਾਸਤ ਲਿਖ ਕੇ ਦੇ ਕੇ ਆਏ ਆ ਔਰ ਇਹ ਸਾਨੂੰ ਬਿਲਕੁਲ ਨਜਾਇਜ਼ ਤੰਗ ਕਰ ਰਹੇ ਆ। ਅਸੀਂ ਆਪਣੇ ਪੋਜੈਸ਼ਨ 'ਚ ਬੈਠੇ ਆ। ਪਿਛਲੇ ਤਕਰੀਬਨ ਅਸੀਂ 17-18 ਸਾਲ ਤੋਂ ਉਹਦੀ ਜ਼ਮੀਨ ਕਲਟੀਵੇਟ ਕਰ ਰਹੇ ਹਾਂ। ਹੁਣ ਵੀ ਸਾਡੀ ਜ਼ਮੀਨ ਵਾਹੀ ਆ, ਕੰਪਿਊਟਰ ਕਿਰਾਏ ਦੇ ਵਿੱਚ ਲੱਗਿਆ ਹੋਇਆ ਔਰ ਇਹ ਸਾਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਰ ਰਹੇ ਆ।
ਰਜਿਸਟਰੀ ਤੁਹਾਡੇ ਕੋਲ ਹੈ?
ਬਿਲਕੁਲ, ਸਾਡੇ ਕੋਲ ਰਜਿਸਟਰੀ ਹੈ ਸਾਡੀ।
ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ, ਪਿੰਡ ਬੀੜ ਮਹਿਮਾ ਦਾ ਰਹਿਣ ਵਾਲਾ ਵਾਸੀ ਮੈਂ। ਜਿਹੜੀ ਇਹ ਜਗ੍ਹਾ ਰਿੰਗ ਰੋਡ ਤੇ ਪੈਂਦੀ ਹੈ, ਨੇੜੇ ਸਦਰ ਥਾਣਾ, ਇਹ ਜਗ੍ਹਾ ਸਾਡੀ 2007-8 ਦੀ ਸਾਡੇ ਕੋਲ ਖਰੀਦ ਹੈ, ਰਜਿਸਟਰੀ ਸਾਡੇ ਬਕਾਇਦਾ ਸਾਡੇ ਕੋਲ ਹੈਗੀ ਹੈ। ਇਹ ਨਜਾਇਜ਼ ਸਾਡੇ ਨਾਲ ਧੱਕਾ ਹੋ ਰਿਹਾ, ਗੁੰਡਾਗਰਦੀ। ਪਹਿਲਾਂ ਵੀ ਇਹਨਾਂ ਤੇ FIR ਹੋ ਜੇ, ਜਿਵੇਂ ਦੱਸਿਆ ਪਹਿਲਾਂ ਅੰਕਲ ਜੀ ਨੇ ਵੀ ਨਜਾਇਜ਼ ਆ ਕੇ ਰਾਤ ਨੂੰ ਗੁੰਡਾਗਰਦੀ ਕੀਤੀ। ਰਾਤ ਵੀ ਸਾਡਾ ਬੰਦਾ ਇੱਥੇ ਪਿਆ ਸੀ, ਉਹਦੇ ਗਨ ਪੁਆਇੰਟ ਤੇ ਆ ਕੇ ਉਹਨੂੰ ਰੋਕਿਆ। 8 ਤੋਂ 10 12 ਬੰਦੇ ਦੱਸਦੇ ਆ, ਅਸਲਾ ਸੀਗਾ ਉਹਦੇ ਕੋਲੇ। ਆ ਕੰਧ ਢਾਈ ਗਈ ਹੈ, ਸਾਰਾ ਜਾਲ ਪੱਟਿਆ ਗਿਆ, ਤੁਸੀਂ ਦੇਖਿਆ ਹੀ ਹੈ ਸਾਰਾ ਇਹ। ਤੇ ਅਸੀਂ ਤਾਂ ਇਹੀ ਮੰਗ ਕਰਦੇ ਵੀ ਜੋ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ। ਪਹਿਲਾਂ ਵੀ ਇਹਨਾਂ ਤੇ FIR ਦਰਜ ਹੋ ਚੁੱਕੀ ਹੈ ਬਕਾਇਦਾ। ਉੱਧਰ SP city ਮੌਕਾ ਦੇਖ ਕੇ ਗਏ ਨੇ 26 ਤਰੀਕ ਨੂੰ। ਉਹਨਾਂ ਦੇ ਬਕਾਇਦਾ ਇਹ ਗੱਲ ਹੋਈ, ਉਹਨਾਂ ਨੇ ਮੰਨਿਆ ਵੀ ਸਾਨੂੰ ਕੋਈ ਇਹਦੇ ਇਤਰਾਜ਼ ਨਹੀਂ, ਇਹ ਆਪਦੀ ਜਗ੍ਹਾ 'ਚ, ਉਹ ਆਪਦੀ ਜਗ੍ਹਾ 'ਚ ਬੈਠੇ, ਬਕਾਇਦਾ ਉਹਨਾਂ ਦੇ ਸਾਹਮਣੇ ਇਹ ਗੱਲ ਹੋਈ ਹੈ।
ਪੁਲਿਸ ਨੂੰ ਕੋਈ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ?
ਹਾਂ, ਅਸੀਂ ਰਾਤ ਤਕਰੀਬਨ ਕੋਈ 11:30 11:45 ਦੇ ਆਸ-ਪਾਸ ਅਸੀਂ ਕੰਪਲੇਂਟ ਕਰਾਈ ਹੈ ਉੱਥੇ ਮੌਕੇ ਤੇ। 112 ਤੇ ਕਾਲ ਕਰੀ, ਉਹ ਵੀ ਪਹੁੰਚੇ, PCR ਵੀ, ਕਨਾਠ ਵਾਲਾ ਵੀ ਇਸੇ ਹੀ ਮੌਕੇ ਤੇ ਪਹੁੰਚੇ ਨੇ ਰਾਤ।
ਨਹੀਂ, ਸਾਨੂੰ ਸ਼ਿਕਾਇਤ ਮਿਲੀ ਹੈਗੀ ਇਹ ਇਸ ਤਰ੍ਹਾਂ ਕਰਕੇ ਕਿ ਉਹਨਾਂ ਦਾ ਪ੍ਰਾਪਰਟੀ ਦਾ ਇੱਕ ਪ੍ਰਵੀਨ ਸ਼ੈਂਕੀ ਹੈ, ਇੱਕ ਪਾਸੇ ਸਰਬਜੀਤ ਸਿੰਘ ਤੇ ਹਰਪਾਲ ਸਿੰਘ ਹੈ। ਰਿੰਗ ਰੋਡ ਤੇ ਇਹਨਾਂ ਜਗ੍ਹਾ ਹੈਗਾ, ਉਹਨਾਂ ਨੇ ਆਪ ਦੀ ਕੋਈ ਵੰਡ ਬਣਾਈ ਦਾ। ਉਹਦੀ ਸਾਡੇ ਕੋਲ ਸ਼ਿਕਾਇਤ ਆਈ ਹੈਗੀ।
ਤੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਢਾਈਆਂ ਕੰਧਾਂ ਤੋਂ ਪਤਾ ਨਹੀਂ ਰਾਤ ਨੂੰ।
ਕੰਧ, ਹਾਂ, ਡਿਊਟੀ ਅਫਸਰ ਗਿਆ ਸੀਗਾ, ਮੌਕਾ ਦੇਖਿਆ ਹੈਗਾ ਵੀ ਕੰਧ ਢਹੀ ਹੋਈ ਹੈ ਇੱਕ ਪਾਸੇ ਉਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।